ਦੁਨੀਆ ਭਰ ਵਿੱਚ ਵਸਦੇ ਸਭ ਭੈਣਾਂ ਭਰਾਵਾਂ, ਮਾਤਾਵਾਂ, ਬਜ਼ੁਰਗਾਂ, ਨੌਜਵਾਨਾਂ ਨੂੰ ਮੇਰੇ ਵੱਲੋਂ ਗੁਰਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਇੱਕ ਰਾਜੇ ਨੇ ਆਪਣੇ ਦਰਬਾਰ ਦੇ ਵਿੱਚ ਆਪਣੇ ਦੇਸ਼ ਦੇ ਵੱਖਰੇ ਵੱਖਰੇ ਇਲਾਕਿਆਂ ਦੇ ਵਿੱਚੋਂ ਪੜ੍ਹੇ ਲਿਖੇ ਸੱਜਣ, ਵਿਦਵਾਨ, ਆਲਮ, ਫਾਜ਼ਲ ਇਕੱਠੇ ਕੀਤੇ। ਸਭਾ ਸ਼ੁਰੂ ਹੋਈ ਤਾਂ ਰਾਜੇ ਦਾ ਪਹਿਲਾ ਸਵਾਲ ਸੀ ਕਿ ਕੋਈ ਵਿਦਵਾਨ ਮੈਨੂੰ ਦੁਨੀਆ ਦਾ ਸਾਰਾ ਇਤਿਹਾਸ ਦੋ ਜਾਂ ਤਿੰਨ ਸਤਰਾਂ ਦੇ ਵਿੱਚ ਸਮਝਾ ਦੇਵੇ। ਅਗਰ ਕੋਈ ਸਮਝਾ ਸਕਦਾ ਹੋਵੇ ਤਾਂ ਉਸ ਨੂੰ ਬਕਾਇਦਾ ਸਰਕਾਰੀ ਸਨਮਾਨ ਦਿੱਤਾ ਜਾਊਗਾ। ਸਭਾ ਵਿੱਚ ਕੁਸਰ ਮੁਸਰ ਹੋਣ ਲੱਗੀ। ਹਰ ਕੋਈ ਇੱਕ ਦੂਸਰੇ ਦੇ ਮੋਢੇ ਨਾਲ ਕੰਨ ਲਾਗੇ ਕਰਕੇ ਗੱਲਾਂ ਕਰਨ ਲੱਗਾ ਕਿ ਸਾਰੀ ਦੁਨੀਆ ਦੇ ਇਤਿਹਾਸ ਨੂੰ ਦੋ ਜਾਂ ਤਿੰਨ ਸਤਰਾਂ ਵਿੱਚ ਕਿਵੇਂ ਬਿਆਨਿਆ ਜਾ ਸਕਦਾ। ਅਖੀਰ ਇੱਕ ਵਿਦਵਾਨ ਰਾਜ਼ੀ ਹੋਇਆ। ਉਸਨੇ ਇੱਕ ਹਫ਼ਤੇ ਦੀ ਮੰਗ ਕੀਤੀ ਕਿ ਰਾਜਨ, ਮੈਂ ਅਗਲੇ ਹਫ਼ਤੇ ਤੁਹਾਡੇ ਸਵਾਲ ਦਾ ਜਵਾਬ ਲੱਭ ਕੇ ਲਿਆਵਾਂਗਾ। ਉਹ ਦਿੱਤੇ ਹੋਏ ਸਮੇਂ ਮੁਤਾਬਕ ਅਗਲੇ ਹਫ਼ਤੇ ਆ ਗਿਆ। ਉਸਨੇ ਰਾਜੇ ਦਾ ਸਵਾਲ ਦਾ ਜਵਾਬ ਪੇਪਰ ਦੇ ਉੱਤੇ ਲਿਖ ਕੇ ਦੇ ਦਿੱਤਾ। ਸਾਰੀ ਦੁਨੀਆ ਦਾ ਇਤਿਹਾਸ ਜੋ ਤਿੰਨ ਸਤਰਾਂ ਦੇ ਵਿੱਚ ਲਿਖਿਆ ਹੋਇਆ ਸੀ, ਜਦੋਂ ਪੜ੍ਹ ਕੇ ਸੁਣਾਉਣ ਲੱਗਾ ਤਾਂ ਸਤਰ ਸੀ ਕਿ ਮਨੁੱਖ ਪੈਦਾ ਹੋਇਆ, ਵੱਡਾ ਹੋਇਆ, ਸੁੱਖਾਂ ਦੇ ਭੁਲੇਖੇ ਦੁੱਖ ਇਕੱਠੇ ਕੀਤੇ ਅਤੇ ਦੂਸਰਿਆਂ ਨੂੰ ਦੁੱਖ ਦੇ ਕੇ ਮਰ ਗਿਆ। ਬਸ ਰਾਜਨ, ਇਹੋ ਹੀ ਦੁਨੀਆ ਦਾ ਇਤਿਹਾਸ ਹੈ। ਕਈ ਦਿਨਾਂ ਤੋਂ ਇਹੀ ਸਤਰ ਮੇਰੇ ਦਿਮਾਗ ਦੇ ਵਿੱਚ ਘੁੰਮ ਰਹੀ ਸੀ। ਮੈਨੂੰ ਇੰਜ ਲੱਗਦਾ ਸੀ ਜਿਵੇਂ ਉਹਨੇ ਸਾਰੀ ਦੁਨੀਆ ਦਾ ਇਤਿਹਾਸ ਨਹੀਂ ਦੱਸਿਆ, ਸਗੋਂ ਭਾਰਤ ਅੰਦਰ ਵਸਦੇ ਵਿਪਰ ਦਾ ਇਤਿਹਾਸ ਦੱਸਿਆ ਹੋਵੇ, ਜਿਵੇਂ ਉਸਨੇ ਚਾਣਕੀਆ ਦਾ ਇਤਿਹਾਸ, ਸ਼ੰਕਰਾਚਾਰੀਆ ਦਾ ਇਤਿਹਾਸ ਦੱਸਿਆ ਹੋਵੇ, ਜਿਵੇਂ ਉਸਨੇ ਅਜੋਕੇ ਭਾਰਤੀ ਹਾਕਮਾਂ ਦਾ ਇਤਿਹਾਸ ਦੱਸਿਆ ਹੋਵੇ। ਗੱਲ ਹੀ ਕੁਛ ਇੱਦਾਂ ਦੀ ਸੀ। ਦੁਨੀਆ ਦੇ ਲੋਕ ਸੁੱਖ ਦੇ ਭੁਲੇਖੇ ਦੁੱਖ ਇਕੱਠੇ ਕਰਦੇ ਹਨ, ਪਰ ਵਿਪਰਵਾਦ ਗਿਣ ਮਿੱਥ ਕੇ ਦੁੱਖ ਇਕੱਠੇ ਕਰ ਰਿਹਾ ਹੈ। ਇਸ ਦਾ ਵੀ ਇੱਕ ਕਾਰਨ ਹੈ। ਉਸਨੇ ਪੱਥਰ ਨੂੰ ਰੱਬ ਮੰਨ ਲਿਆ। ਜਿਹੜਾ ਮਰਜ਼ੀ ਪੱਥਰ ਚੁੱਕੋ, ਕਾਰੀਗਰ ਦੇ ਹਵਾਲੇ ਕਰੋ, ਉਸ ਦੀ ਜਿਹੜੀ ਮਰਜ਼ੀ ਮੂਰਤੀ ਬਣਾ ਲਓ, ਬਾਅਦ ਵਿੱਚ ਉਸੇ ਮੂਰਤੀ ਨੂੰ ਰੱਬ ਹੋਣਾ ਘੋਸ਼ਿਤ ਕਰ ਦਿਓ, ਰੱਬ ਹੋਣਾ ਐਲਾਨ ਦਿਓ। ਨਾ ਉਹ ਰੱਬ ਕਿਸੇ ਚੰਗੇ ਕੰਮ ਦੇ ਉੱਤੇ ਖੁਸ਼ ਹੋਵੇ, ਨਾ ਉਹ ਕਿਸੇ ਮਾੜੇ ਕੰਮ ਦੇ ਉੱਤੇ ਦਖਲਅੰਦਾਜ਼ੀ ਕਰੇ। ਸੁਭਾਅ ਵਿੱਚ ਇਹ ਗੱਲ ਪੱਕੀ ਘਰ ਕਰ ਗਈ ਹੈ ਕਿ ਜਿਸ ਨੂੰ ਜੋ ਮਰਜ਼ੀ ਐਲਾਨ ਦਿਓ, ਉਹ ਕਿਸੇ ਵੱਡੇ ਭੁਲੇਖੇ ਦਾ ਸ਼ਿਕਾਰ ਹੈ ਕਿ ਜੋ ਐਲਾਨ ਰਿਹਾ ਉਹ ਸੱਚ ਹੈ। ਉਹ ਐਲਾਨਦਾ ਸਿੱਖ ਹਿੰਦੂਆਂ ਦਾ ਹਿੱਸਾ, ਉਹ ਐਲਾਨਦਾ ਸੰਤ ਭਿੰਡਰਾਂ ਵਾਲੇ ਅੱਤਵਾਦੀ ਹਨ। ਉਹ ਕਿਸੇ ਬਲਾਤਕਾਰੀ ਨੂੰ ਐਲਾਨ ਦਿੰਦਾ ਹੈ ਕਿ ਉਹ ਤਾਂ ਪ੍ਰਭੂ ਹੈ, ਉਹ ਤਾਂ ਭਗਵਾਨ ਹੈ, ਜਿਵੇਂ ਸਰਸੇ ਵਾਲਾ ਸਾਧ ਹੈ। ਇੱਦਾਂ ਦੀਆਂ ਹਜ਼ਾਰਾਂ ਮਿਸਾਲਾਂ ਦੇ ਸਕਦੇ ਹਾਂ, ਪਰ ਜ਼ਰੂਰਤ ਨਹੀਂ, ਆਪ ਸਮਝ ਗਏ ਹੋ। ਸਾਡਾ ਵਾਹ ਵਾਸਤਾ ਤਕਰੀਬਨ ਇਸੇ ਕੌਮ ਨਾਲ ਹੀ ਪਿਆ ਹੈ। ਜਿਸ ਨੇ ਗੁਰੂ ਨਾਨਕ ਸਾਹਿਬ ਦੀ ਗੱਲ ਨਾ ਮੰਨੀ, ਉਸ ਸ੍ਰੀ ਚੰਦ ਨੂੰ ਵੀ ਇਸ ਵਿਪਰ ਨੇ ਬੜਾ ਵੱਡਾ ਅਹੁਦਾ ਦੇ ਕੇ ਨਵਾਜਿਆ। ਗੁਰੂ ਨਾਨਕ ਸਾਹਿਬ ਤੋਂ ਬਾਅਦ ਗੁਰੂ ਰਾਮਦਾਸ ਪਾਤਸ਼ਾਹ ਜੀ ਤੱਕ ਜਿੱਥੇ ਜਿੱਥੇ ਵੀ ਕਿਤੇ ਪ੍ਰਚਾਰ ਗੁਰੂ ਸਾਹਿਬ ਕਰਦੇ ਤਾਂ ਸ੍ਰੀ ਚੰਦ ਖੱਬਿਓਂ ਸੱਜਿਓਂ ਨਿਕਲ ਕੇ ਹਾਜ਼ਰੀ ਭਰ ਹੀ ਜਾਂਦਾ। ਉਹ ਸ੍ਰੀ ਚੰਦ ਤਾਂ ਗੁਰੂ ਰਾਮਦਾਸ ਜੀ ਨੂੰ ਇੰਨੀ ਗੱਲ ਕਹਿਣ ਲੱਗਾ ਵੀ ਸ਼ਰਮਾਉਂਦਾ ਨਹੀਂ ਸੀ, ਅਖੇ ਤੁਹਾਂ ਦਾੜ੍ਹੀ ਬੜੀ ਵਧਾਈ ਹੈ। ਉਹ ਨਹੀਂ ਸੀ ਬੋਲਦਾ, ਉਸ ਵਿੱਚੋਂ ਉਸੇ ਨਾਗਪੁਰ ਵਾਲੇ ਲੋਕ ਬੋਲਦੇ ਸਨ ਜਿਹੜੇ ਅੱਜ ਵੀ ਇੱਥੇ ਆਰ ਐਸ ਐਸ ਦੇ ਨਾਮ 'ਤੇ ਬੈਠੇ ਆ। ਹੁਣ ਇਹ ਆਰ ਐਸ ਐਸ ਵਾਲਿਆਂ ਨੇ ਯੂਪੀ ਦੇ ਵਿੱਚ ਸਿੱਖਾਂ ਦੇ ਨਾਮ ਦੇ ਉੱਤੇ ਜਾਅਲੀ ਸਿੱਖ ਤਿਆਰ ਕਰਨ ਦੀ ਇੱਕ ਮੁਹਿੰਮ ਵਿੱਢੀ ਹੋਈ ਹੈ, ਉਹਦੀ ਫੋਟੋ ਮੈਂ ਹਾਜ਼ਰ ਕੀਤੀ ਹੈ, ਤੁਸੀਂ ਵੀ ਦੇਖ ਲਓ। ਸਿੱਖੀ ਦੇ ਵਿੱਚ ਦੋ ਚੀਜ਼ਾਂ ਸਖਤ ਮਨ੍ਹਾ ਹਨ, ਇੱਕ ਹੈਗਾ ਮਾਸ ਖਾਣਾ ਤੇ ਦੂਸਰੀ ਹੈਗੀ ਆ ਭੰਗ ਜਾਂ ਨਸ਼ਾ ਪੀਣਾ। ਇਹਨਾਂ ਵਿਪਰਾਂ ਨੇ ਸਪੈਸ਼ਲ ਟ੍ਰੇਨਿੰਗ ਦੇ ਕੇ ਨਿਹੰਗਾਂ ਦੇ ਵਿੱਚ ਇਹੀ ਘੁਸਪੈਠ ਕੀਤੀ, ਇਹਨਾਂ ਨੂੰ ਭੰਗ ਪੀਣ ਲਾਇਆ, ਇਹਨਾਂ ਨੂੰ ਬੱਕਰੇ ਵੱਢ ਵੱਢ ਖਾਣ ਤੇ ਲਾਇਆ।
ਇਹਨਾਂ ਦੋ ਵੱਡੀਆਂ ਕੁਰਹਿਤਾਂ ਦੇ ਵਿੱਚੋਂ ਹੀ ਇਹਨਾਂ ਦਾ ਨਿਕਲਿਆ ਤੇ ਘੜਿਆ ਹੋਇਆ ਕਿਰਦਾਰ ਹੈ ਨਿਹੰਗਾਂ ਦਾ, ਜਿਹੜਾ ਕਿ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਹੋਏ ਹਮਲੇ ਦੌਰਾਨ ਵੀ ਇਹ ਚੁੱਪ ਰਹੇ। ਚੁੱਪ ਰਹਿਣ ਦੀ ਕੋਈ ਵਜ੍ਹਾ ਹੈ, ਜਦੋਂ ਕੋਲ ਰਹਿਤ ਨਹੀਂ ਤਾਂ ਗੁਰੂ ਨੇ ਸ਼ਕਤੀ ਥੋੜ੍ਹੀ ਦੇਣੀ। ਜੋ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ। ਇਹਨਾਂ ਨੇ ਉਸ ਗੁਰੂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਨਿਆਰਾਪਣ ਬਖਸ਼ਿਆ, ਉਸ ਨੂੰ ਭੰਗ ਪੀਣ, ਬੱਕਰੇ ਖਾਣ ਤੇ ਹੁਣ ਰਹਿੰਦੀ ਖੁੰਦੀ ਕਸਰ ਜਿਹੜੇ ਅਜੋਕੇ ਨਿਹੰਗ ਆਏ ਨੇ, ਉਹ ਵੀ ਸਾਰੇ ਆਰ ਐਸ ਐਸ ਦੇ ਟ੍ਰੇਨਡ ਕੀਤੇ ਹੋਏ ਨੇ। ਉਹਨਾਂ ਦੀ ਨਿਸ਼ਾਨੀ ਉਹਨਾਂ ਨੇ ਖਾਸ ਕਰਕੇ ਮੋਰ ਦਾ ਖੰਭ ਜ਼ਰੂਰ ਦਮਾਲੇ 'ਚ ਫਸਾਇਆ ਹੁੰਦਾ। ਉਹਨਾਂ ਦੇ ਸਿਰਾਂ ਦੇ ਉੱਤੇ ਲੱਗੇ ਹੋਏ ਖੰਡੇ ਤ੍ਰਿਸ਼ੂਲ ਵਾਂਗੂ ਤਿੰਨ ਨੁਕਰੇ ਹਨ ਮੋਹਰ ਨੂੰ। ਹੁਣ ਵਿਪਰ ਨੂੰ ਕੌਣ ਸਮਝਾਵੇ ਕਿ ਗਧੇ ਸ਼ੇਰ ਨਹੀਂ ਬਣ ਸਕਦੇ। ਜੇ ਗਧਿਆਂ ਨੂੰ ਸ਼ੇਰਾਂ ਦੀ ਖੱਲ ਪਾ ਕੇ ਸ਼ੇਰਾਂ 'ਚ ਭੇਜੋਗੇ ਤਾਂ ਰਗੜੇ ਜਾਣਗੇ ਵਿਚਾਰੇ ਇੱਕ ਦਿਨ ਇਹ। ਪਰ ਗੁਰਬਾਣੀ ਨੇ ਝੂਠ ਨਹੀਂ ਨਾ ਬੋਲਿਆ। ਗੁਰਬਾਣੀ ਕਹਿੰਦੀ ਹਿੰਦੂ ਅੰਨ੍ਹਾ, ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ। ਤੇ ਭਾਈ ਜਿਹੜਾ ਹੈ ਹੀ ਅੰਨ੍ਹਾ, ਉਹਨੂੰ ਸਮਝਾਈਏ ਕੀ ਤੇ ਇਸ਼ਾਰਾ ਕੀ ਕਰੀਏ। ਖੈਰ, ਗੁਰਬਾਣੀ ਨੇ ਤਾਂ ਉਸ ਦੇ ਸੁਭਾਅ ਬਾਰੇ ਸਿੱਖ ਨੂੰ ਸਮਝਾਇਆ ਤਾਂ ਕਿ ਸਿੱਖਾਂ ਦੇ ਦਿਮਾਗ ਦੇ ਵਿੱਚ ਚੰਗੀ ਤਰ੍ਹਾਂ ਗੱਲ ਪੈ ਜਾਵੇ। ਇਹ ਤਾਂ ਮੈਂ ਸਿਰਫ ਇੱਕ ਪੱਖ ਦੀ ਗੱਲ ਕਰਨ ਡਿਆ, ਪਰ ਸਿੱਖਾਂ ਦੇ ਉੱਤੇ ਚੁਫੇਰਿਓਂ ਹੀ ਹੱਲੇ ਨੇ। ਬੋਲੀ ਦੇ ਉੱਤੇ ਵੀ ਹੱਲਾ ਹੈ, ਸਿਹਤ ਉੱਤੇ ਵੀ ਹੱਲਾ ਹੈ, ਵਿੱਦਿਆ ਪੜ੍ਹਾਈ ਉੱਤੇ ਵੀ ਹੱਲਾ। ਧਰਮ 'ਤੇ ਹਮਲੇ ਹੁੰਦੇ ਤਾਂ ਅਸੀਂ ਰੋਜ਼ ਦੇਖਦੇ ਹੀ ਹਾਂ, ਉਹੀ ਛੇਤੀ ਸਮਝ ਜਾਂਦੇ ਹਾਂ। ਉਹ ਸਮਝ ਜਾਣਾ ਵੀ ਬਹੁਤ ਵਧੀਆ ਨਹੀਂ ਹੁੰਦਾ ਜਿਹੜਾ ਸਤਾਰਾਂ ਮਿੰਟਾਂ ਬਾਅਦ ਜਿਹਦਾ ਚੇਤਾ ਭੁੱਲ ਜਾਵੇ। ਉੱਨੀ ਸੌ ਚੁਰਾਸੀ ਦੇ ਵਿੱਚ ਪੂਰੇ ਭਾਰਤ ਵਿੱਚ ਸਿੱਖਾਂ ਦਾ ਗਲਾਂ 'ਚ ਟਾਇਰ ਪਾ ਪਾ ਅੱਗਾਂ ਨਾਲ ਕਤਲੇਆਮ ਕੀਤਾ ਜਾ ਰਿਹਾ ਸੀ। ਪੂਰੇ ਦਸ ਸਾਲ ਬਾਅਦ, ਯਾਨੀ ਕਿ ਮਹਿਜ ਇੱਕ ਸੌ ਵੀਹ ਮਹੀਨੇ, ਸਿੱਖ ਕੇ ਪੀ ਐਸ ਗਿੱਲ ਦੇ ਕਹਿਣ ਦੇ ਉੱਤੇ ਨੱਚਣ ਲੱਗੇ ਇਹ ਸਾਰੇ ਪੰਡਾਲਾਂ ਦੇ ਵਿੱਚ, ਆਪਣੇ ਨਚਾਰ ਹੋਣ ਉੱਤੇ ਮਾਣ ਕਰਨ ਲੱਗੇ। ਅੱਜ ਨਸ਼ਿਆਂ ਦੀ ਪਿੱਟ ਦੁਹਾਈ ਤੇ ਅਸੀਂ ਸਾਰੇ ਪਾਉਂਦੇ ਹਾਂ। ਜੇ ਸਾਡੇ ਘਰਾਂ ਦੇ ਵਿੱਚ ਸਿੱਖੀ ਹੁੰਦੀ ਤੇ ਭਲਾ ਨਸ਼ਾ ਕੌਣ ਕਰਦਾ? ਸਿੱਖ ਅਖਵਾਉਣ ਵਾਲਿਓ, ਆਪਣੇ ਮਨਾਂ ਦੇ ਅੰਦਰ ਝਾਤੀ ਮਾਰਿਓ, ਕੀ ਤੁਹਾਡੇ ਘਰ ਦੇ ਵਿੱਚ ਸਵੇਰੇ ਜਪਜੀ ਸਾਹਿਬ ਦਾ ਪਾਠ ਹੁੰਦਾ? ਕੀ ਤੁਹਾਡੇ ਘਰ ਵਿੱਚ ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਹੁੰਦਾ? ਕੀ ਸੌਣ ਲੱਗਿਆਂ ਸੋਹਿਲੇ ਦਾ ਪਾਠ ਕਰਦੇ ਹੋ? ਤੁਹਾਡੇ ਘਰ ਦੇ ਵਿੱਚ ਕੁੱਲ ਕਿੰਨੇ ਜੀਅ ਹਨ ਤੇ ਕਿੰਨਿਆਂ ਦੇ ਉੱਤੇ ਪੂਰਨ ਤਕਰੀਬਨ ਕੇਸ ਹਨ, ਕਿੰਨਿਆਂ ਨੇ ਕੇਸ ਨਹੀਂ ਕੱਟੇ ਹੋਏ ਤੇ ਕਿੰਨਿਆਂ ਨੇ ਕੇਸ ਕੱਟੇ ਹੋਏ ਹਨ? ਇਹ ਲੇਖਾ ਜੋਖਾ ਤੁਸੀਂ ਆਪ ਹੀ ਕਰੋ। ਮਾਵਾਂ ਵਿਚਾਰੀਆਂ ਨੂੰ ਵਿਹਲ ਨਹੀਂ ਸੀ। ਮਾਸੂਮ ਬਾਲਕ ਅਜੇ ਛੋਟਾ ਜਿਹਾ ਦੋ ਢਾਈ ਸਾਲ, ਵੱਧ ਤੋਂ ਵੱਧ ਪੰਜ ਸਾਲ ਦਾ ਹੋਇਆ ਤੇ ਕੈਂਚੀ ਚਲਾ ਕੇ ਉਹਦੇ ਵਾਲ ਲਾਹ ਛੱਡੇ। ਵਾਹੁਣ ਦਾ ਵੀ ਜੱਬ ਮੁੱਕ ਗਿਆ, ਸ਼ੈਂਪੂ ਪਾ ਕੇ ਨਵ੍ਹਾਉਣ ਦਾ ਵੀ ਮੁੱਕ ਗਿਆ, ਸੁਕਾਉਣ ਦਾ ਤਾਂ ਰੌਲਾ ਕੋਈ ਨਹੀਂ ਨਾ, ਸਿਰ 'ਚ ਪਾਣੀ ਪਾਇਆ ਤੇ ਹੱਥ ਫੇਰਿਆ ਤੇ ਕੰਮ ਵਿਹਲੇ। ਉਸ ਵੇਲੇ ਗੁਰੂ ਗੋਬਿੰਦ ਸਿੰਘ ਸਾਹਿਬ ਜ਼ਰੂਰ ਦੇਖ ਰਹੇ ਹੋਣਗੇ ਜਦੋਂ ਤੁਸੀਂ ਆਪਣੇ ਨਿਆਣਿਆਂ ਦੇ ਸਿਰ ਦੇ ਵਿੱਚ ਕੈਂਚੀ ਫੇਰੀ ਸੀ। ਹੋ ਸਕਦਾ ਭਾਈ ਤਾਰੂ ਸਿੰਘ ਵੀ ਦੂਰੋਂ ਬੈਠੇ ਕਿਤੇ ਦੇਖ ਰਹੇ ਹੋਣੇ ਆ। ਪਹਿਲੀ ਗੱਲ ਤਾਂ ਸਾਨੂੰ ਕੁਝ ਸੱਸਾਂ ਨੂੰ ਤੇ ਕੁਝ ਨੂੰਹਾਂ ਨੂੰ ਵੀ ਕੁੜੀਆਂ ਹੀ ਹਜਮ ਨਹੀਂ ਹੋਈਆਂ, ਡਾਕਟਰ ਦੇ ਜਾ ਕੇ ਤੇ ਪੇਟ ਦੇ ਵਿੱਚ ਹੀ ਕਤਲ ਕਰਵਾ ਛੱਡੀਆਂ। ਸਿਆਣਿਆਂ ਲੋਕਾਂ ਨੇ ਰੌਲਾ ਪਾਇਆ, ਉਹ ਸ਼ਰਮ ਕਰੋ, ਸਿੱਖੀ ਵਿੱਚ ਕੁੜੀ ਮਾਰਨ ਵਾਲੇ ਨੂੰ ਸਤਿਗੁਰਾਂ ਨੇ ਸਪੈਸ਼ਲ ਕਿਹਾ, ਹੁੱਕਾ ਪੀਣ ਵਾਲਾ ਕੁੜੀ ਮਾਰ ਤੇ ਨੜੀ ਮਾਰ, ਕਹਿੰਦੇ ਇਹਦੇ ਮੱਥੇ ਨਹੀਂ ਲੱਗਣਾ। ਹੁਣ ਹੋ ਸਕਦਾ ਸਾਡੇ ਰਿਸ਼ਤੇਦਾਰਾਂ ਵਿੱਚ ਵੀ ਕੋਈ ਕੁੜੀ ਮਾਰ ਹੋਵੇ, ਹੁਣ ਸਾਨੂੰ ਤਾਂ ਪਤਾ ਨਹੀਂ, ਅੱਜ ਕੱਲ੍ਹ ਤਾਂ ਗੁਪਤ ਕੰਮ ਹੋ ਗਿਆ ਨਾ, ਡਾਕਟਰ ਦੇ ਜਾਓ ਤੇ ਜੱਬ ਵੱਢ ਕੇ ਆ ਜਾਓ। ਤੇ ਫਿਰ ਸਿੱਖੀ ਕਿਵੇਂ ਭਲੀ ਭੂਤ ਹੋਵੇ? ਇੱਕ ਕੋਈ ਗੁਰੂ ਦਾ ਸਿੱਖ ਸਜਿਆ, ਉਹ ਆਪਣੇ ਰਿਸ਼ਤੇਦਾਰਾਂ ਦੇ ਜਾਣਾ ਚਾਹੁੰਦਾ, ਹੁਣ ਉਹਨੂੰ ਕੀ ਪਤਾ ਜਿੱਥੋਂ ਮੈਂ ਰੋਟੀ ਪਾਣੀ ਛਕਣ ਲੱਗਾ ਇਹ ਕੁੜੀ ਮਾਰਨ। ਜਦ ਅਸੀਂ ਧੀ ਭੈਣ ਦਾ ਵਿਆਹ ਕਰਨਾ ਸੀ, ਜੰਜ ਵਾਸਤੇ ਅਸੀਂ ਘੱਟੋ ਘੱਟ ਪਝੱਤਰ ਤੋਂ ਲੈ ਕੇ ਪੰਜ ਸੌ ਤੱਕ ਕੁਕੜੀਆਂ ਮਾਰੀਆਂ, ਬੱਕਰੇ ਵੱਖ ਵੱਢੇ, ਡੇਢ ਦੋ ਹਜ਼ਾਰ ਆਂਡਾ ਭੰਨਿਆ।
ਇੰਨੇ ਜੀ ਮਾਰ ਕੇ ਤੁਹਾਡੇ ਘਰ ਦੇ ਵਿੱਚ ਹੁਣ ਕਿਹੜਾ ਮਹਾਂਪੁਰਖ ਭਾਈ ਮਨੀ ਸਿੰਘ ਵਰਗਾ ਜਨਮ ਲੈ ਲੈਂਦਾ ਭਲਾ? ਆ ਜਿਹੜੇ ਹੁਣ ਨਸ਼ੇ ਪੀਣ ਡੇ, ਇਹਨਾਂ ਨੇ ਜੰਮਣਾ ਸੀ। ਹੁਣ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਜਾ ਕੇ ਦੇਖੋ, ਮਾਵਾਂ ਵਿਰਲਾਪ ਕਰਦੀਆਂ। ਘੱਟੋ ਘੱਟ ਮੇਰੀ ਇਹ ਕੌਮ ਡਬਲ ਫੇਸ ਨਹੀਂ ਚੰਗਾ ਹੁੰਦਾ, ਦਮੂਹੇ ਨਾ ਬਣੋ, ਇੱਕ ਪਾਸੇ ਖੱਬੇ ਜਾਂ ਸੱਜੇ। ਗੁਰੂ ਗ੍ਰੰਥ ਸਾਹਿਬ ਤੁਹਾਡੇ ਘਰ ਆਇਆ ਹੁੰਦਾ, ਇੱਕ ਬੰਦਾ ਪਾਠ ਰਖਾਇਆ ਹੁੰਦਾ, ਦੂਜੇ ਕਮਰੇ ਵਿੱਚ ਤੁਸੀਂ ਨੱਚਣ ਲੱਗੇ ਹੁੰਦੇ ਹੋ, ਤੀਜੇ ਕਮਰੇ ਦੇ ਵਿੱਚ ਸ਼ਰਾਬ ਚੱਲਣ ਡਈ ਹੁੰਦੀ ਹੈ। ਮੈਂ ਇਹ ਗੱਲਾਂ ਭਲਾ ਕਿਉਂ ਕਹਿ ਰਿਹਾ ਅੱਜ? ਕਿਉਂਕਿ ਮੇਰੇ ਮੇਰੇ ਮਨ ਵਿੱਚ ਆਈਆਂ ਪਿਆ ਅੱਜ ਜੋ ਸਾਡੇ ਨਾਲ ਵਾਪਰਨ ਲੱਗਾ, ਇਹਦੀ ਵਜ੍ਹਾ ਕੀ ਹੈ? ਸੱਚੀ ਗੱਲ ਇਹ ਹੈ ਕਿ ਸਾਡਾ ਆਪਣਾ ਹੀ ਬੀਜਿਆ ਹੈ ਜਿਹਨੂੰ ਅੱਜ ਫਲ ਲੱਗਾ। ਮੈਨੂੰ ਦਸਮ ਪਿਤਾ ਦੇ ਉਹ ਬਚਨ ਯਾਦ ਆਏ ਜਿਹੜੇ ਉਹਨਾਂ ਨੇ ਕਹੇ ਸੀ, ਜਬ ਲਗ ਖਾਲਸਾ ਰੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ। ਜਬ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਵਿਪਰਨ ਹੁੰਦਾ ਬ੍ਰਾਹਮਣ। ਜੇ ਇਹ ਬ੍ਰਾਹਮਣੀ ਰੀਤਾਂ ਦੇ ਵਿੱਚ ਪਿਆ ਤੇ ਸਤਿਗੁਰ ਕਹਿੰਦਾ ਮੈਂ ਨਹੀਂ ਤੁਹਾਡਾ ਯਕੀਨ ਯਕੂਨ ਕਰਦਾ। ਤੇ ਆਹ ਜਿਹੜੀਆਂ ਪ੍ਰਭਾਤ ਫੇਰੀਆਂ ਤੇ ਹੁਣ ਤੁਹਾਂ ਨਗਰ ਕੀਰਤਨ ਨਾਂ ਰੱਖ ਲਿਆ, ਇਹ ਸਾਰਾ ਕੁਝ ਕੀ ਆ ਭਲਾ? ਗੁਰੂ ਗ੍ਰੰਥ ਸਾਹਿਬ ਦੇ ਚੌਦਾਂ ਸੌ ਤੀਹ ਪੰਨਿਆਂ ਦੇ ਵਿੱਚੋਂ ਕਿਤੇ ਇੱਕ ਸਤਰ ਮੈਨੂੰ ਕੋਟ ਕਰਕੇ ਟਿੱਪਣੀ 'ਚ ਦੱਸ ਦਿਓ ਵੀ ਗੁਰੂ ਸਾਹਿਬ ਨੇ ਕਿਹਾ ਸੀ ਪਿਆ ਕਰੋ। ਸੁਖਮਨੀ ਸਾਹਿਬ ਟੈਲੀਵਿਜ਼ਨਾਂ ਤੇ ਬਾਬੇ ਹੇਕਾਂ ਲਾ ਲਾ ਪੜ੍ਹਨ ਡਏ ਨੇ, ਐਤਵਾਰ ਵਾਲੇ ਦਿਨ ਗੁਰਦੁਆਰਿਆਂ ਦੇ ਵਿੱਚ ਸੁਖਮਨੀਆਂ ਦੀ ਲਾਈਨ ਲੱਗੀ ਹੈ ਤੇ ਸੁਖਮਨੀ ਸਾਹਿਬ ਦੀ ਇੱਕ ਸਤਰ ਤੁਹਾਨੂੰ ਚੇਤੇ ਨਹੀਂ ਹੋਈ। ਸੁਖਮਨੀ ਸਾਹਿਬ ਵਿੱਚ ਇੱਕ ਸਤਰ ਦੇ ਵਿੱਚ ਸਤਿਗੁਰਾਂ ਨੇ ਕਿਹਾ, ਮੈਂ ਤੁਹਾਡਾ ਧਿਆਨ ਦਿਵਾਵਾਂ। ਸਤਿਗੁਰ ਕਹਿੰਦੇ, ਅਵਰ ਕਰਤੂਤ ਸਗਲੀ ਜਮ ਡਾਨੈ, ਗੋਬਿੰਦ ਭਜਨ ਬਿਨ ਤਿਲ ਨਹੀਂ ਮਾਨੈ। ਕਰਤੂਤ ਦਾ ਤੇ ਤੁਹਾਨੂੰ ਵੈਸੇ ਸਮਝ ਲੱਗ ਗਈ ਹੋਣੀ ਕਰਤੂਤ ਕਿਹਨੂੰ ਕਹਿੰਦੇ ਆ। ਚੰਗੇ ਕੰਮ ਨੂੰ ਆਪਾਂ ਕਦੇ ਕਰਤੂਤ ਨਹੀਂ ਕਹਿੰਦੇ, ਆਪਾਂ ਨੀਚ ਕੰਮਾਂ ਨੂੰ ਕਰਤੂਤ ਨਾਲ ਸੰਬੋਧਨ ਹੁੰਦੇ ਆ। ਇੱਥੇ ਸਤਿਗੁਰਾਂ ਨੇ ਲਿਖਿਆ ਕਰਤੂਤ ਹੈ, ਕਹਿੰਦਾ ਅਵਰ, ਅਵਰ ਦਾ ਮਤਲਬ ਹੈ ਹੋਰ, ਬੇਲੋੜੀ, ਵਾਧੂ ਘਾਟੂ। ਅਵਰ ਕਰਤੂਤ ਸਗਲੀ, ਉਹ ਸਾਰੀਆਂ ਕਰਤੂਤਾਂ ਜਿਹੜੀਆਂ ਤੁਸੀਂ ਕਰਦੇ ਹੋ, ਸਗਲੀ ਜਮ ਡਾਨੈ। ਜਮ ਹੁੰਦਾ ਜਮਦੂਤ ਤੇ ਡੰਨ ਦਾ ਮਤਲਬ ਹੈਗਾ ਸਜ਼ਾ ਦੇਣੀ, ਡੰਨ ਹੈ ਸਜ਼ਾ ਦੇਣਗੇ। ਤੁਸੀਂ ਨਾਮ ਜਪਣ ਤੋਂ ਬਗੈਰ ਜੋ ਵੀ ਕਰੋਗੇ ਉਹ ਸਾਰਾ ਕੁਛ ਹੀ ਜਮਾਂ ਦੀਆਂ ਸਜ਼ਾਵਾਂ ਲੈਣ ਦੇ ਵਾਸਤੇ ਹੀ ਹੈ। ਨਾਮ ਜਪਣ ਬਗੈਰ ਜਿਹੜਾ ਵੀ ਕੰਮ ਕੀਤਾ ਹੈ ਉਹ ਤੁਹਾਡੇ ਉਹ ਸਾਨੂੰ ਜਮਾਂ ਤੱਕ ਹੀ ਲੈ ਕੇ ਜਾਏਗਾ, ਉਹ ਜਮਾਂ ਦੀਆਂ ਸਜ਼ਾਵਾਂ ਹੀ ਦਵਾਏਗਾ। ਗੋਬਿੰਦ ਭਜਨ ਬਿਨ, ਪਰਮੇਸ਼ਰ ਦੀ ਨਾਮ ਬੰਦਗੀ ਬਗੈਰ ਤਿਲ ਨਹੀਂ ਮੰਨਣੇ। ਕਹਿੰਦੇ ਇੱਕ ਛੋਟੀ ਜਿਹੀ ਗੱਲ ਵੀ ਤੁਹਾਡੀ ਪ੍ਰਵਾਨ ਨਹੀਂ ਹੋਣੀ, ਪ੍ਰਵਾਨ ਸਿਰਫ ਸਿਮਰਨ ਹੋਣਾ। ਕੋਈ ਵਿਸਾਖੀਆਂ ਦੇ ਉੱਤੇ ਨਗਰ ਕੀਰਤਨ ਕੱਢਣ ਲੱਗਾ, ਪੰਜ ਪਿਆਰਿਆਂ ਵਿੱਚ ਵੀ ਖੱਬਿਓਂ ਸੱਜਿਓਂ ਪਤਾ ਨਹੀਂ ਕਿਹਨੂੰ ਕਿਹਨੂੰ ਫੜ ਕੇ ਪਾ ਲੈਂਦੇ ਆ ਤੇ ਪੰਜ ਪਿਆਰੇ ਵੀ ਰਾਹ 'ਚ ਗੱਲਾਂ ਕਰਨ ਡਏ ਹੁੰਦੇ ਹੌਲੀ ਹੌਲੀ। ਮੇਰੀ ਇਹ ਕੌਮ ਹੈ, ਗੁੱਸਾ ਨਾ ਕਰਿਓ, ਗੱਲਾਂ ਇੱਦਾਂ ਦੀਆਂ ਆਈਆਂ, ਸੱਚੀ ਸ਼ਰਮ ਆਉਂਦੀ ਬੜੀ ਦੇਖ ਕੇ। ਅਸੀਂ ਧਰਮ ਨੂੰ ਸਿਰੇ ਦਾ ਪਖੰਡ ਬਣਾਇਆ। ਸਾਨੂੰ ਕਿਹਾ ਮਹਾਰਾਜ ਨੇ ਵਿਪਰਨ ਦੀ ਰੀਤ ਨਹੀਂ ਕਰਨੀ, ਅਸੀਂ ਤੇ ਵਿਪਰਨ ਨੂੰ ਵੀ ਪਿੱਛੇ ਛੱਡ ਦਿੱਤਾ। ਤੇ ਵਿਪਰਨ ਨੇ ਤਾਂ ਗੱਲ ਹੀ ਮੁਕਾਤੀ ਨਾ, ਉਹਨੇ ਤਾਂ ਸਿੱਧਾ ਹੀ ਇੱਕ ਬੁੱਤ ਲਿਆ, ਪੱਥਰ ਚੱਕਿਆ, ਸੌਰੀ ਪੱਥਰ ਤਰਾਸ਼ਿਆ, ਘੜਿਆ ਤੇ ਉਹਦੀ ਮੂਰਤੀ ਬਣਾ ਕੇ ਭਗਵਾਨ ਐਲਾਨਤਾ। ਤੇ ਤੁਹਾਡੇ ਕੋਲ ਸੱਚੀ ਮੁੱਚੀ ਚਵਰ ਤਖਤ ਦਾ ਮਾਲਕ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੁਹਾਡੇ ਕੋਲ ਆ, ਤੁਸੀਂ ਉਹਦੇ ਹੁੰਦਿਆਂ ਹੋਇਆਂ ਵੀ ਸਾਰਾ ਕੁਛ ਬੁੱਤ ਪੂਜਾ ਤੋਂ ਵੀ ਵੱਧ ਤੁਸੀਂ ਪਖੰਡ ਬਣਾ ਲਿਆ। ਫਿਰ ਅਸੀਂ ਆਖਦੇ ਹਾਂ ਖਾਲਸਾ ਰਾਜ ਕਦੋਂ ਆਊ, khalistan ਕਦੋਂ ਕੁ ਬਣੂ? ਜਿਹੜਾ khalistan ਅਸੀਂ ਆਪਣੇ ਘਰ 'ਚ ਬਣਾਉਣ ਡਏ ਹਾਂ, ਇਹੀ ਵੱਡਾ ਹੋਣਾ। ਔਰ ਟਕੇ ਟਕੇ ਦੇ ਹਾਕਮ ਆ ਜਿਹੜੇ ਕਦੇ ਹੱਥ ਜੋੜਦੇ ਹੁੰਦੇ ਸੀ, ਖਾਲਸਿਆਂ ਦੇ ਪੈਰੀਂ ਪੈਂਦੇ ਹੁੰਦੇ ਸੀ, ਉਹ ਮੂੰਹ ਚੌੜੇ ਕਰ ਕਰਕੇ ਟੈਲੀਵਿਜ਼ਨਾਂ ਦੇ ਉੱਤੇ ਬਿਆਨ ਦੇਣ ਡਿਆ, ਸਖਤੀ ਸੇ ਨਿਪਟेंगे। ਜਿਨ੍ਹਾਂ ਨੇ ਇਤਿਹਾਸ ਵਿੱਚ ਕਦੀ ਚੂਹਾ ਨਹੀਂ ਮਾਰਿਆ, ਉਹ ਸਿੱਖਾਂ ਨਾਲ ਸਖਤੀ ਨਾਲ ਨਿਪਟਣ ਦੀਆਂ ਧਮਕੀਆਂ ਦੇਣ ਡਏ ਨੇ। ਇਸ ਦੀ ਵਜ੍ਹਾ ਕੀ ਆ? ਇਸ ਦੀ ਵਜ੍ਹਾ ਉਹੀ ਆ ਜਿਹੜੀ ਵਿਆਹ ਵੇਲੇ ਤੁਸਾਂ ਜਾਂਜੀਆਂ ਦੀ ਸੇਵਾ ਕਰਨ ਵੇਲੇ ਕਤਲਾਮ ਕੀਤੀ ਜਾਨਵਰਾਂ ਦੀ ਤੇ ਜੰਜ ਦੀ ਸੇਵਾ ਕਰਨ ਵਾਸਤੇ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਆਨੰਦ ਕਾਰਜ ਵੀ ਕੀਤਾ ਤੇ ਉਹਨਾਂ ਦੀ ਸੇਵਾ ਵੀ ਕੀਤੀ ਤੇ ਸ਼ਰਾਬਾਂ ਵੀ ਪਾਈਆਂ, ਨਚਾਰ ਵੀ ਬਣੇ, ਭੰਗੜੇ ਵੀ ਪਾਏ ਤੇ ਲੁੱਚੀਆਂ ਬੋਲੀਆਂ ਵੀ ਗਾਈਆਂ। ਇਹ ਸਭ ਉਹਦਾ ਕਰਕੇ ਹੋਇਆ। ਮੈਂ ਪਤਾ ਤੁਹਾਨੂੰ ਕਿਉਂ ਦੱਸਣ ਡਿਆ ਵਾਂ? ਸਾਡਾ ਚੇਤਾ ਬੜਾ ਥੋੜ੍ਹਾ ਵਾ। ਕਈਆਂ ਨੂੰ ਸਤਾਰਾਂ ਮਿੰਟਾਂ ਬਾਅਦ ਗੱਲ ਭੁੱਲ ਜਾਂਦੀ ਹੈ ਤੇ ਕਈਆਂ ਨੂੰ ਦਸਾਂ ਸਾਲਾਂ ਬਾਅਦ ਭੁੱਲ ਜਾਂਦੀ ਹੈ, ਭੁੱਲ ਜ਼ਰੂਰ ਜਾਂਦੀ ਹੈ। ਅੱਜ ਕਿਹੜਾ ਸਮਾਂ? ਅੱਜ ਹੈਗਾ ਵੀਹ ਸੌ ਪੱਚੀ। ਅਠਾਰਾਂ ਸੌ ਪੱਚੀ ਵਿੱਚ ਖਾਲਸੇ ਦਾ ਦੁਨੀਆ ਦੇ ਉੱਤੇ ਕਹਿੰਦਾ ਕਹਾਉਂਦਾ ਰਾਜ ਸੀ। ਉਹ ਕਿਉਂ ਸੀ? ਕਿਉਂਕਿ ਉਸ ਵੇਲੇ ਦੇ ਸਿੰਘਾਂ ਦਾ, ਖਾਲਸੇ ਦਾ ਕਿਰਦਾਰ ਅੱਜ ਵਰਗੇ ਮੇਰੇ ਵਰਗੇ ਮੀਣਿਆਂ ਵਰਗਾ ਨਹੀਂ ਸੀ, ਬਿਲਕੁਲ ਮੇਰੇ ਵਰਗੇ ਮੀਣਿਆਂ ਵਰਗਾ ਨਹੀਂ ਸੀ। ਉਹ ਸਿੰਘ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਆਣ ਕੇ ਇਸ਼ਨਾਨ ਕਰਨ ਵਾਸਤੇ ਭਾਵੇਂ ਕਿਤੇ ਸ਼ਹੀਦੀਆਂ ਦੇ ਗਏ ਹੋਣ, ਪਰ ਕਦੇ ਕੁੰਭ ਦੇ ਮੇਲੇ ਵਿੱਚ ਨਹਾਉਣ ਨਹੀਂ ਗਏ ਉਹ, ਤੇ ਨਾ ਹੀ ਉਹ ਕਿਸੇ ਟਕਸਾਲ ਦੇ ਮੁਖੀ ਬਣੇ। ਉਹਨਾਂ ਨੂੰ ਇੰਨਾ ਕੁ ਗੁਰੂ ਦਾ ਡਰ ਭਉ ਹੈਗਾ ਸੀ। ਸਾਡਾ ਤੇ ਡਰ ਇੱਥੋਂ ਤੱਕ ਲੱਥ ਚੁੱਕਾ। ਸਾਰਾ ਕੁਝ ਕਰਕੇ ਇੰਟਰਵਿਊ ਦੇ ਵਿੱਚ ਅਸੀਂ ਆਪਣੇ ਆਪ ਨੂੰ ਸੱਚਾ ਸਾਬਤ ਕਰਨ ਲੱਗੇ ਹਾਂ ਵੀ ਕੁੰਭ ਦਾ ਮੇਲਾ ਕਹਿੰਦੇ ਹਿੰਦੂਆਂ ਦਾ ਨਹੀਂ ਹੁੰਦਾ, ਇਹ ਤੇ ਹਿੰਦੂ ਧਰਮ ਤੋਂ ਵੀ ਪਹਿਲਾਂ ਦਾ। ਹਿੰਦੂ ਧਰਮ ਤੋਂ ਪਹਿਲਾਂ ਦਾ ਤੇ ਕੋਈ ਇਤਿਹਾਸ ਹੀ ਨਹੀਂ ਦੁਨੀਆ ਦਾ। ਉਸ ਤੋਂ ਪਹਿਲਾਂ ਕੀ ਸੀ? ਦੁਨੀਆ ਹੀ ਨਹੀਂ ਸ਼ਾਇਦ। ਤੇ ਉਦੋਂ ਕੁੰਭ ਕਿੱਥੋਂ ਆ ਗਿਆ ਤੇ ਉਹ ਮੇਲਾ ਕਿੱਥੋਂ ਆ ਗਿਆ? ਬਾਬੇ ਸੋਚਦੇ ਹੋਣੇ ਆ ਵੀ ਸ਼ਾਇਦ ਬਾਕੀ ਦੇ ਸਿੱਖ ਤੇ ਇਤਿਹਾਸ ਪੜ੍ਹਦੇ ਨਹੀਂ, ਇਹਨਾਂ ਨੂੰ ਕੀ ਪਤਾ, ਜੋ ਮਰਜ਼ੀ ਕਹਿ ਦਿਓ ਇਹਨਾਂ ਨੇ ਮੰਨ ਲੈਣਾ। ਕੁੱਲ ਮਿਲਾ ਕੇ ਮੈਂ ਸਿਰਫ ਹੁਣ ਇੰਨੀ ਕੁ ਗੱਲ ਦੱਸਣੀ ਚਾਹੁੰਦਾ ਕਿ ਖਾਲਸਾ ਰਾਜ ਤਾਂ ਆਉਣਾ ਹੈ, ਪਰ ਆਉਣਾ ਉਸੇ ਹਿਸਾਬ ਨਾਲ ਹੀ ਹੈ ਜਿਸ ਹਿਸਾਬ ਨਾਲ ਆਪਾਂ ਆਪਣੇ ਜੀਵਨ ਦੇ ਮੁਤਾਬਕ ਚੱਲਾਂਗੇ। ਜ਼ਰੂਰੀ ਨਹੀਂ ਸਾਡੇ ਕੋਲੋਂ ਗੁਨਾਹ ਹੋਏ ਆ ਤੇ ਇਹ ਹੁਣ ਮਾਫ ਨਹੀਂ ਹੋਣੇ। ਉਹ ਸੱਚਾ ਸਤਿਗੁਰੂ ਹੈ ਹੀ ਇਸੇ ਲਈ ਹੈ, ਉਹ ਗੁਨਾਹ ਮਾਫ ਕਰਨ ਵਾਸਤੇ ਹੀ ਹੈ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਜਿਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਅਵਗੁਣ ਹਮਾਰੇ, ਹਮ ਮੈਲੇ ਤੁਮ ਊਜਲ ਕਰਤੇ। ਮੈਂ ਤਾਂ ਤਾਂ ਦੱਸ ਰਿਹਾ ਕਿ ਡਰਨ ਦੀ ਨਹੀਂ ਲੋੜ ਹੈਗੀ, ਸਤਿਗੁਰੂ ਦਰ ਆਇਆਂ ਨੂੰ ਬਖਸ਼ ਦਿੰਦਾ ਹੈ। ਆਪਣੇ ਨਿੱਕੇ ਨਿਆਣਿਆਂ ਦੇ ਕੇਸ ਕਤਲ ਕਰਨੇ ਬੰਦ ਕਰੋ, ਘਰ ਦੇ ਵਿੱਚ ਇਹਨਾਂ ਨੂੰ ਪੰਜਾਬੀ ਬੁਲਾਇਆ ਕਰੋ, ਵਿਆਹ ਸ਼ਾਦੀਆਂ ਵਿੱਚ ਨਸ਼ੇ ਸ਼ਰਾਬਾਂ ਵਗੈਰਾ ਵਗੈਰਾ ਬੰਦ ਕਰੋ। ਜੇ ਮੁੰਡੇ ਵਾਲੇ ਜਵਾਬ ਦਿੰਦੇ ਆ ਤਾਂ ਰਿਸ਼ਤਾ ਤੋੜ ਦਿਓ, ਪਰ ਸਿੱਖੀ ਦੇ ਉਲਟ ਕੁਝ ਨਾ ਕਰਿਓ, ਦੇਖਿਓ ਬਰਕਤਾਂ ਪੈਂਦੀਆਂ। ਅਸੀਂ ਧੀ ਭੈਣ ਦਾ ਘਰ ਵਸਾਉਣ ਵਾਸਤੇ ਗੁਰੂ ਰਸਾ ਲਿਆ ਤੇ ਸਾਨੂੰ ਫਾਇਦਾ ਕੀ ਹੋਇਆ? ਫਾਇਦਾ ਉਹੀ ਹੋਇਆ ਕਿ ਜਿਹੜੇ ਬਾਅਦ ਵਿੱਚ ਜਵਾਕ ਸਤਿਗੁਰਾਂ ਨੇ ਸਾਨੂੰ ਦਿੱਤੇ, ਉਹ ਸਾਰੇ ਦੇ ਸਾਰੇ ਨਸ਼ਿਆਂ ਤੇ ਲੱਗ ਕੇ ਮਰ ਗਏ ਤੇ ਅਸੀਂ ਵੱਡੇ ਦੁੱਖਾਂ ਨੂੰ ਸਹੇੜ ਲਿਆ। ਸੋ ਇਹਨਾਂ ਦੁੱਖਾਂ ਤੋਂ ਛੁਟਕਾਰਾ ਪਾਉਣ ਲਈ ਇੱਕੋ ਇੱਕ ਰਾਹ ਹੈ, ਗੁਰੂ ਦੇ ਆਖੇ ਲੱਗ ਕੇ। ਅੰਮ੍ਰਿਤ ਗੁਰੂ ਨੇ ਦੇਣਾ, ਉਹ ਪਤਾ ਨਹੀਂ ਕਿਸੇ ਨੂੰ ਦੇਵੇ ਜਾਂ ਨਾ ਦੇਵੇ, ਪਰ ਗੁਰੂ ਨੇ ਕੇਸ ਤਾਂ ਹਰ ਇੱਕ ਨੂੰ ਦਿੱਤੇ ਆ ਨਾ। ਆਪਾਂ ਕੇਸ ਨਹੀਂ ਕੱਟਣੇ, ਕੇਸ ਰੱਖਣੇ ਆ ਤੇ ਬਾਣੀ ਪੜ੍ਹਨੀ ਹੈ। ਬਸ ਇੰਨੀਆਂ ਗੱਲਾਂ ਨਾਲ ਇੱਥੇ ਸਮਾਪਤੀ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਵਾਗਤ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।